ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ ਨਰੰਗਾਬਾਦ ਤੋਂ ਬੋਲ ਰਿਹਾ। ਨਜ਼ਰ ਤੋਂ ਮੈਂ 100% ਅਸਮਰੱਥ ਹਾਂ, ਨਹੀਂ ਕੋਈ ਕਰ ਸਕਦਾ। ਇਹ ਯਾਦ ਸਿੰਘ, ਇਹ ਮੇਰਾ ਕਾਕਾ, ਇਹਨੂੰ 4-5 ਸਾਲ ਹੋ ਗਏ ਟੀਬੀ ਹੋਈ ਨੂੰ, ਛਾਤੀ ਵੀ ਰੁਕਦੀ ਆ, ਬੜਾ ਇਲਾਜ ਕਰਾਇਆ ਤੇ ਹੁਣ ਫੇਰ ਜ਼ਿਆਦਾ ਰੁਕ ਗਿਆ। ਇਹ ਬੱਚਾ ਇਹਦੇ ਰਸੌਲੀ ਆ ਤੇ ਬੜਾ ਘਰ ਦਾ ਗੁਜ਼ਾਰਾ ਮੁਸ਼ਕਲ ਹੈ, ਕਿਤੇ ਮੈਂ ਜਾ ਨਹੀਂ ਸਕਦਾ, ਗੁਜ਼ਾਰਾ ਮੁਸ਼ਕਲ ਕਰਕੇ ਤੇ ਮੇਰੀ ਭੈਣ ਭਰਾ ਸਾਰੇ ਮਦਦ ਕਰਨ।
ਪਤਾ ਨਹੀਂ ਸਾਡਾ ਪੰਜਾਬ ਇਸ ਨਸ਼ੇ ਦੀ ਦਲਦਲ ਚੋਂ ਕਦੋਂ ਬਾਹਰ ਆਊਗਾ, ਕਿਉਂਕਿ ਨਸ਼ਾ ਜਿਸ ਘਰ 'ਚ ਵੜਦਾ ਨਾ, ਉਹਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੰਦਾ। ਇਸੇ ਤਰ੍ਹਾਂ ਦਾ ਇੱਕ ਪਰਿਵਾਰ ਤਰਨਤਾਰਨ ਜ਼ਿਲ੍ਹੇ ਦੇ ਨੇੜਲੇ ਪਿੰਡ ਦਾ, ਜਿਸ ਵਿੱਚ ਵੀਰ ਦਿਹਾੜੀ ਕਰਦਾ ਸੀ ਤੇ ਉਹ ਨਾਲ-ਨਾਲ ਨਸ਼ਾ ਕਰਨ ਲੱਗ ਗਿਆ। ਨਸ਼ੇ ਦੇ ਕਰਦੇ ਕਰਦੇ ਵਿਚਾਰੇ ਨੂੰ ਟੀਬੀ ਜਿਹੀ ਭਿਆਨਕ ਬਿਮਾਰੀ ਨੇ ਵੀ ਘੇਰ ਲਿਆ। ਹੁਣ ਪਿਛਲੇ ਕੁਝ ਸਮੇਂ ਤੋਂ ਉਹ 10 ਹਸਪੀਟਲ ਅੰਮ੍ਰਿਤਸਰ ਵਿਖੇ ਦਾਖਲ ਹੈ। ਉਸਦੇ ਫੇਫੜੇ ਆ ਜਿਹੜੇ ਉਹ ਖਰਾਬ ਹੋ ਚੁੱਕੇ ਹਨ। ਭੈਣ ਵਿਚਾਰੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ। ਇਹਦੇ ਤਿੰਨ ਬੱਚੇ ਆ। ਵੱਡੇ ਬੇਟੇ ਨੂੰ ਵੀ ਜਮਾਂਦਰੂ ਅੱਖ ਦੇ ਉੱਤੇ ਪਹਿਲਾਂ ਤਾਂ ਮਾਸ ਵਧਿਆ ਹੋਇਆ ਸੀ, ਹੁਣ ਉਹਨੇ ਰਸੌਲੀ ਦਾ ਰੂਪ ਧਾਰ ਲਿਆ। ਇਸਦੇ ਪਿਤਾ ਨੂੰ ਵੀ ਅੱਖਾਂ ਤੋਂ ਨਹੀਂ ਦਿਸਦਾ ਤੇ ਨਾ ਹੀ ਵਿਚਾਰਿਆਂ ਤੋਂ ਕੋਈ ਕੰਮ ਹੁੰਦਾ। ਜੇ ਕੋਈ ਵੀ ਵੀਰ ਜਾਂ ਭੈਣ ਇਸ ਵੀਰ ਦੇ ਇਲਾਜ ਦੇ ਵਿੱਚ, ਇਹਦੇ ਬੱਚੇ ਦੇ ਇਲਾਜ ਦੇ ਵਿੱਚ ਅਤੇ ਉਹਨਾਂ ਦੀ ਪੜ੍ਹਾਈ ਦੇ ਵਿੱਚ ਇਹਨਾਂ ਦੀ ਮਦਦ ਕਰਨੀ ਚਾਹੁੰਦਾ, ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਉਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।